ਸਤਿ ਸ੍ਰੀ ਅਕਾਲ ਜੀ, ਟਰੈਵਲ ਵਿਦ ਸਰਦਾਰ ਦੇ ਨਵੇਂ ਸਫ਼ਰ ਵਿੱਚ ਤੁਹਾਡਾ ਸਵਾਗਤ ਆ। ਜਿਹੜੀ ਧਰਤੀ ਆ ਤੀਹ ਪਰਸੈਂਟ ਆ, ਜਿਹੜਾ ਸਮੁੰਦਰ ਆ ਉਹ ਸੱਤਰ ਪਰਸੈਂਟ ਆ। ਕਹਿੰਦੇ ਹੁੰਦੇ ਆ ਵੀ ਹਰ ਇੱਕ ਨਦੀ ਦੀ ਦੌੜ ਹੁੰਦੀ ਆ ਕਿ ਉਹ ਸਮੁੰਦਰ 'ਚ ਮਿਲ ਜਾਵੇ, ਯਾਨੀ ਕਿ ਉਹਦਾ ਇੱਕ ਉਸਤਾਦ ਮਿਲ ਗਿਆ। ਜਿਵੇਂ ਆਪਾਂ ਕਹਿੰਦੇ ਹੁੰਦੇ ਆ ਵੀ ਆਪਾਂ ਪਰਮਾਤਮਾ 'ਚ ਮਿਲਣਾ, ਇਵੇਂ ਨਦੀਆਂ ਦਾ ਸੁਪਨਾ ਹੁੰਦਾ ਕਿ ਉਹ ਸਮੁੰਦਰ 'ਚ ਮਿਲ ਜਾਣ। ਅਤੇ ਜਿਹੜਾ ਸਮੁੰਦਰ ਆ ਇਹ ਕਿਤੇ ਨਹੀਂ ਜਾਂਦਾ, ਅਤੇ ਇਹਦਾ ਜਿਹੜਾ ਲੈਵਲ ਆ, ਇਹਦਾ ਸਫ਼ਰ ਕਰਨ ਦਾ ਹਜ਼ਾਰਾਂ ਸਾਲਾਂ ਤੋਂ ਲੋਕ ਇਹਦੇ ਵਿੱਚ ਸਫ਼ਰ ਕਰਦੇ ਆ। ਇੱਕ ਹੁੰਦਾ ਮਹਾਸਾਗਰ, ਇੱਕ ਹੁੰਦਾ ਸਾਗਰ। ਮਹਾਸਾਗਰ ਜਿਵੇਂ ਆ ਉਹ ਦੁਨੀਆ ਦੇ ਵਿੱਚ ਸੱਤ ਨੇ। ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਤੀਹ ਪਰਸੈਂਟ ਧਰਤੀ ਆ ਅਤੇ ਸੱਤਰ ਪਰਸੈਂਟ ਧਰਤੀ ਦੇ ਉੱਤੇ ਪਾਣੀ ਨਾਲ ਬਣਿਆ ਹੋਇਆ ਸਮੁੰਦਰ ਆ। ਅਤੇ ਜਿਵੇਂ ਸਮੁੰਦਰ ਆ, ਮਹਾਸਾਗਰ ਆ, ਮਹਾਸਾਗਰ ਆਪਣੀ ਧਰਤੀ 'ਤੇ ਸੱਤ ਨੇ: ਅੰਧ ਮਹਾਸਾਗਰ, ਭੂ ਮੱਧ ਸਾਗਰ, ਆਰਟਿਕ ਮਹਾਸਾਗਰ, ਦੱਖਣੀ ਮਹਾਸਾਗਰ, ਹਿੰਦ ਮਹਾਸਾਗਰ। ਜਿਹੜਾ ਭਾਰਤ ਦੇ ਆਲੇ ਦੁਆਲੇ ਆ ਉਹ ਹੈਗਾ ਹਿੰਦ ਮਹਾਸਾਗਰ। ਅੱਗੇ ਹੈਗਾ ਪ੍ਰਸ਼ਾਂਤ ਮਹਾਸਾਗਰ, ਜਿਹੜਾ ਸਭ ਤੋਂ ਵੱਡਾ ਮਹਾਸਾਗਰ ਆ ਉਹ ਹੈਗਾ ਪ੍ਰਸ਼ਾਂਤ ਮਹਾਸਾਗਰ। ਹਿੰਦ ਮਹਾਸਾਗਰ ਜਿਵੇਂ ਆ ਉਹਦੇ ਵਿੱਚ ਗਾਹਾਂ ਐਡਰੈਸ ਕੀ ਆ, ਸਮੁੰਦਰ ਦੇ ਵਿੱਚ ਕਿੱਥੇ ਕੁ ਜਾਣਾ, ਜਿਵੇਂ ਅੰਡੇਮਾਨ ਸਾਗਰ, ਅਰਬ ਸਾਗਰ। ਜਿਸ ਜਗ੍ਹਾ 'ਤੇ ਆਪਾਂ ਇਸ ਵਕਤ ਖੜ੍ਹੇ ਹਾਂ ਉਹ Arabian sea ਵੀ ਕਹਿ ਦਿੰਦੇ ਆ, ਅਰਬ ਸਾਗਰ ਵੀ ਕਹਿ ਦਿੰਦੇ ਆ। ਅਤੇ ਸਾਗਰ ਅਤੇ ਮਹਾਸਾਗਰ ਦਾ ਫਰਕ ਪਤਾ ਲੱਗ ਗਿਆ ਤੁਹਾਨੂੰ। ਅਤੇ ਆਪਾਂ ਸੈਰ ਕਰੀਏ ਅੱਜ Goa ਦੀ। ਅਤੇ ਇਸ ਵਕਤ ਸਵੇਰ ਦੀ ਸੈਰ ਕਰਨ ਅਸੀਂ ਆਏ ਹੋਏ ਹਾਂ ਸਮੁੰਦਰ ਦੇ ਕੰਢੇ, ਅਤੇ ਇੱਥੇ ਆਪਣੀਆਂ ਖਾਸ ਗੱਲਾਂ ਨਹੀਂ ਹੋਈਆਂ ਇਸ ਬਾਰੇ। ਅਤੇ ਹੁਣ ਆਪਾਂ ਚੱਲੇ ਹਾਂ ਅਜਿਹੇ ਸਾਗਰ ਦੇ ਵਿੱਚ, ਉਹ ਵੀ Arabian sea ਆ, ਅਤੇ ਜਿੱਥੇ ਕਹਿ ਲਓ ਵੀ ਨਹਾਉਣਾ ਸਖਤ ਮਨ੍ਹਾ ਵਾ, ਜਿੱਥੇ ਦੀਆਂ ਲਹਿਰਾਂ ਜਿਹੜੀਆਂ ਨੇ ਜਦੋਂ ਚੰਦਰਮਾ ਜਾਂ ਫੁੱਲ ਮੂਨ ਹੁੰਦਾ, ਜਦੋਂ ਕਹਿ ਲਓ ਵੀ ਪੂਰਨਮਾਸ਼ੀ ਹੁੰਦੀ ਆ, ਉਹਨਾਂ ਦਿਨਾਂ ਦੇ ਵਿੱਚ ਉਹੀ ਲਹਿਰਾਂ ਜਿਹੜੀਆਂ ਨੇ ਉਹ ਅੱਠ ਅੱਠ ਦਸ ਦਸ ਫੁੱਟ ਚਲੀਆਂ ਜਾਂਦੀਆਂ। ਜਿਹੜੇ ਲੋਕ ਸਰਫਿੰਗ ਕਰਦੇ ਆ ਉਹ ਸਰਫਿੰਗ ਕਰਨ ਵਾਸਤੇ ਆਸਟ੍ਰੇਲੀਆ ਜਾਂਦੇ ਆ, ਉੱਥੇ ਤੀਹ ਤੀਹ ਚਾਲੀ ਚਾਲੀ ਫੁੱਟ ਲਹਿਰਾਂ ਉੱਠਦੀਆਂ ਨੇ, ਪਰ ਇਸ ਜਗ੍ਹਾ ਦੇ ਉੱਤੇ ਸੱਤ ਅੱਠ ਫੁੱਟ ਜਿਹੜੀਆਂ ਲਹਿਰਾਂ ਨੇ। ਇਹਦੇ ਵਿੱਚ ਜੇ ਇੱਕ ਲੋ ਟਾਈਡ ਹੁੰਦਾ, ਇੱਕ ਹਾਈ ਟਾਈਡ ਹੁੰਦਾ। ਕਹਿੰਦੇ ਹੁੰਦੇ ਆ ਲੋ ਟਾਈਡ ਜਦੋਂ ਆ ਉਸ ਵਕਤ ਜੇ ਕੋਈ ਸਮੁੰਦਰ 'ਚ ਚੀਜ਼ ਚਲੀ ਜਾਂਦੀ ਆ ਉਹਨੂੰ ਸਮੁੰਦਰ ਖਿੱਚ ਕੇ ਲੈ ਜਾਂਦਾ। ਜਿਹੜਾ ਹਾਈ ਟਾਈਡ ਆ ਉਸ ਵਕਤ ਜੇ ਕੋਈ ਬੰਦਾ ਚਲਿਆ ਜਾਵੇ ਤਾਂ ਉਹਨੂੰ ਚੱਕ ਕੇ ਸਮੁੰਦਰ ਬਾਹਰ ਸਿੱਟ ਦਿੰਦਾ। ਅਤੇ ਜੇ ਬੰਦਾ ਜਿਹੜੀ ਚੀਜ਼ 'ਚ ਜਾਨ ਹੈ ਨਹੀਂ ਉਹਨੂੰ ਵੀ ਇਹ ਬਾਹਰ ਸਿੱਟ ਦਿੰਦਾ। ਅਤੇ ਆਪਾਂ ਚੱਲੀਏ ਅਜਿਹੇ ਕਹਿ ਲਓ ਵੀ ਬੀਚ 'ਤੇ ਨਹੀਂ ਕਹਿ ਸਕਦੇ, ਅਜਿਹੀ ਜਗ੍ਹਾ ਦੇ ਉੱਤੇ ਜਿੱਥੇ ਦੋ ਸਾਗਰ ਮਿਲਦੇ ਆ, ਤੇ ਦੋ ਬੀਚ ਮਿਲਦੇ ਆ। ਤੇ ਇਹ ਹੈਗੀ Goa ਦੀ ਉਹ ਜਗ੍ਹਾ ਜਿੱਥੇ ਆਪਾਂ ਚੱਲੇ ਹਾਂ। ਇੱਥੇ ਨਾਰੀਅਲ ਦੇ ਦਰਖਤ ਲੱਗੇ ਆ। ਨਾਰੀਅਲ ਦੇ ਦਰਖਤ ਨੂੰ ਸਿਰਫ ਉੱਤੇ ਹੀ ਚਾਰ ਪੰਜ ਪੱਤੇ ਲੱਗੇ ਹੋਏ ਆ ਜਾਂ ਨਾਰੀਅਲ ਲੱਗੇ ਆ, ਤੇ ਇੱਥੇ ਬਹੁਤ ਨਾਰੀਅਲ ਲੱਗੇ ਹੋਏ ਆ। ਪਰ ਅਸੀਂ ਕੋਸ਼ਿਸ਼ ਕੀਤੀ ਵੀ ਸ਼ਾਇਦ ਇੱਥੇ ਦਸ ਵੀਹ ਰੁਪਈਏ ਦਾ ਨਾਰੀਅਲ ਹੋਊਗਾ, ਵੀ ਇੱਥੇ ਪਾਣੀ ਪੀਣਾ ਹੀ ਨਹੀਂ, ਵੀ ਨਾਰੀਅਲ ਦਾ ਹੀ ਪਾਣੀ ਪੀਣਾ। ਪਰ ਇੱਥੇ ਆ ਕੇ ਜਦੋਂ ਦੇਖਿਆ, ਇੱਕ ਜਗ੍ਹਾ ਤੋਂ ਪੁੱਛਿਆ, ਕਹਿੰਦਾ ਜੀ ਸੱਠ ਰੁਪਈਏ। ਦੋ ਕੁ ਜਗ੍ਹਾ ਤੋਂ ਹੋਰ ਪੁੱਛਿਆ, ਕਿਸੇ ਨੇ ਅੱਸੀ ਦੱਸਿਆ, ਕਿਸੇ ਨੇ ਸੌ ਦੱਸਿਆ। ਯਾਨੀ ਕਿ ਜਿਹੜਾ ਲੋਐਸਟ ਪ੍ਰਾਈਸ ਦੱਸਿਆ ਗਿਆ ਸਾਨੂੰ ਨਾਰੀਅਲ ਦਾ, ਉਹ ਸੱਠ ਰੁਪਈਏ ਦੱਸਿਆ ਗਿਆ। ਚਲੋ ਪੀਤਾ ਤਾਂ ਹੈਗਾ ਪਰ ਘੱਟ ਪੀਤਾ। ਅਤੇ ਆਪਾਂ ਚੱਲੀਏ, ਅਜਿਹੀ ਜਗ੍ਹਾ ਦੇ ਉੱਤੇ ਚੱਲੇ ਹਾਂ ਜਿੱਥੇ ਜੇ ਬੰਦਾ ਸਮੁੰਦਰ 'ਚ ਵੜ ਗਿਆ ਤਾਂ ਉਹਦੀ ਮੌਤ ਪੱਕੀ ਆ। ਇਹਦੇ ਆਲੇ ਦੁਆਲੇ ਲੋਕ ਜਾਂਦੇ ਆ, ਜ਼ਰੂਰ ਦੇਖਣ ਜਾਂਦੇ ਆ, ਫੋਟੋਆਂ ਖਿਚਾਉਂਦੇ ਆ। ਅਤੇ ਫਿਰ ਆਪਾਂ ਚੱਲਾਂਗੇ Bagha Beach, ਜਿਹੜਾ ਇੱਥੇ ਦਾ ਸਭ ਤੋਂ ਮਸ਼ਹੂਰ ਬੀਚ ਆ, ਜਿੱਥੇ ਜ਼ਿਆਦਾ ਟੂਰਿਸਟ ਆਉਂਦੇ ਆ। Goa ਨੂੰ ਦੋ ਭਾਗਾਂ 'ਚ ਵੰਡਿਆ ਗਿਆ, ਇੱਕ ਨਾਰਥ Goa, ਇੱਕ ਸਾਊਥ Goa. ਅਤੇ ਜਿਹੜਾ ਨਾਰਥ Goa ਉੱਥੇ ਜ਼ਿਆਦਾ ਇੰਡੀਅਨ ਬੰਦੇ ਜਾਂਦੇ ਆ, ਜਿਹੜਾ ਸਾਊਥ Goa ਉੱਥੇ ਜਾਂਦੇ ਆ ਫੋਰਨ ਦੇ ਲੋਕ, ਕਿਉਂਕਿ ਫੋਰਨ ਦੇ ਲੋਕਾਂ ਨੂੰ ਇਕਾਂਤ ਪਸੰਦ ਆ ਅਤੇ ਉਹ ਉੱਧਰ ਜਾਂਦੇ ਆ। ਉੱਧਰ ਵੀ ਬੀਚ ਹੈਗੇ ਆ ਅਤੇ ਇੱਧਰ ਵੀ ਬੀਚ ਹੈਗੇ ਆ। ਇਸ ਵਕਤ ਅਸੀਂ ਸਮੁੰਦਰ ਦੇ ਪਾਣੀ ਤੋਂ ਸੱਤ ਅੱਠ ਦਸ ਫੁੱਟ ਉੱਚੇ ਖੜ੍ਹੇ ਹਾਂ ਅਤੇ ਇੱਥੇ ਤੱਕ ਵੀ ਪਾਣੀ ਦੀਆਂ ਛੱਲਾਂ ਜਿਹੜੀਆਂ ਉੱਪਰ ਤੱਕ ਆਉਂਦੀਆਂ ਨੇ। ਸਮੁੰਦਰ ਦੀ ਅਸਲੀ ਆਵਾਜ਼ ਸੁਣੀਏ, ਦੇਖੋ ਕਿਵੇਂ ਪਾਣੀ ਦੀਆਂ ਛੱਲਾਂ ਸੱਤ ਅੱਠ ਫੁੱਟ ਉੱਚੀਆਂ ਆਉਂਦੀਆਂ ਅਤੇ ਜਿਹੜਾ ਹਰਾ ਹਰਾ ਪੱਥਰ ਦੇ ਉੱਤੇ ਜੰਮਿਆ ਹੋਇਆ, ਇਹਦੇ 'ਤੇ ਪੈਰ ਤਿਲਕਦਾ, ਅਤੇ ਇਸ ਕਰਕੇ ਇਸ ਜਗ੍ਹਾ 'ਤੇ ਅਸੀਂ ਜਾਣ ਦੀ ਕੋਸ਼ਿਸ਼ ਨਹੀਂ ਕੀਤੀ। ਇਸ ਜਗ੍ਹਾ 'ਤੇ ਰਾਤ ਨੂੰ ਕਹਿ ਲਓ ਵੀ ਇੱਥੇ ਤੱਕ ਪਾਣੀ ਆ ਜਾਂਦਾ। ਜਦੋਂ ਚੰਦਰਮਾ, ਪੂਰਾ ਚੰਦਰਮਾ ਹੁੰਦਾ, ਤਾਂ ਜਿਹੜੀ ਜਗ੍ਹਾ 'ਤੇ ਇਹ ਬੈਠੇ ਆ, ਦੋਸਤ ਬੈਠੇ ਆ, ਇਹ ਜਗ੍ਹਾ ਵੀ ਕਹਿੰਦੇ ਲੁਕ ਜਾਂਦੀ ਆ ਜਦੋਂ ਪੂਰਨਮਾਸ਼ੀ ਹੁੰਦੀ ਆ। ਅਤੇ ਜਾਣੀ ਕਿ ਸਮੁੰਦਰ ਇੰਨਾ ਖਤਰਨਾਕ ਆ ਕਿ ਇਹਦੇ ਵਿੱਚ ਬੰਦਾ ਜੇ ਕਹਿ ਦਈਏ ਨਾ ਵੀ ਹੱਥ ਨਾਲ ਪਾਣੀ ਲੈ ਆਈਏ ਤਾਂ ਉਹ ਵੀ ਡਰ ਲੱਗਦਾ ਇਸ ਜਗ੍ਹਾ ਤੋਂ। ਪਰ ਕਈ ਜਗ੍ਹਾ ਇੱਦਾਂ ਦੀਆਂ ਨੇ ਜਿਹੜੀਆਂ ਰੇਤੇ ਨਾਲ ਤਹਿ ਬਣੀ ਹੋਈ ਆ ਜਿਹੜੀ, ਅਤੇ ਉਹਨੂੰ ਬੀਚ ਕਹਿੰਦੇ ਆ, ਅਤੇ ਉਸ ਜਗ੍ਹਾ ਦੇ ਉੱਤੇ ਬੰਦਾ ਨਹਾ ਵੀ ਸਕਦਾ, ਉਸ ਜਗ੍ਹਾ ਦੇ ਉੱਤੇ ਬੰਦਾ ਪਾਣੀ ਦੇ ਵਿੱਚ ਲੱਤਾਂ ਵੀ ਡੋਬ ਸਕਦਾ। ਅਤੇ ਆਪਾਂ ਚੱਲੀਏ ਉਹ Bagha Beach ਵੱਲ ਨੂੰ। ਪਹਿਲਾਂ ਇਸ ਜਗ੍ਹਾ ਦਾ ਲਓ ਨਜ਼ਾਰਾ, ਫਿਰ ਆਪਾਂ ਚੱਲੀਏ Bagha Beach ਨੂੰ, ਜਿਹੜਾ Goa ਦੀ ਸ਼ਾਨ ਆ। ਉਹਦੇ ਨਾਲ ਨਾਲ ਹੀ ਅੱਠ ਦਸ ਬੀਚ ਹੋਰ ਨੇ ਅਤੇ ਰਾਤ ਨੂੰ ਉੱਥੇ ਪੂਰੀ ਰੌਣਕ ਲੱਗਦੀ ਆ। ਤੁਹਾਨੂੰ ਰਾਤ ਦੇ ਵੀ ਸੀਨ ਦਿਖਾਉਂਦੇ ਆ ਵੀ ਕਿੱਦਾਂ ਦਾ ਉੱਥੇ ਜਾਪਦਾ। ਪਹਿਲਾਂ ਇਸ ਸਮੁੰਦਰ ਦੀ ਆਵਾਜ਼ ਸੁਣੀਏ, ਕੁਝ ਛੱਲਾਂ ਦੇਖੀਏ, ਫਿਰ ਆਪਾਂ ਚੱਲਦੇ ਹਾਂ ਉੱਧਰ ਨੂੰ।
ਚੱਕ ਦੇ ਫੱਟੇ, ਬੰਬ ਦੇ ਕਿੱਲੀ, ਸੁਬਹ ਜਲੰਧਰ, ਸ਼ਾਮ ਨੂੰ Goa. ਇਹ ਦੇਖ ਕਿਆ ਹੈ, ਬੋਲਤਾ ਕਿਆ ਹੁਆ, ਕਿਆ ਹੁਆ।
ਇਹ ਹੈਗਾ Goa ਦਾ Bagha Beach ਅਤੇ ਸ਼ਾਮ ਦੇ ਵੱਜ ਗਏ ਸੱਤ ਅਤੇ ਲਾਈਟਾਂ ਚੱਲਣੀਆਂ ਸ਼ੁਰੂ ਹੋ ਗਈਆਂ। ਸਾਹਮਣੇ ਇੱਕ ਹੋਟਲ ਆ ਜਿਹਦੇ ਤੋਂ ਬਹੁਤ ਸੋਹਣਾ ਨਜ਼ਾਰਾ ਦਿਸਦਾ। ਅਗਲੇ ਬਲੌਗ ਦੇ ਵਿੱਚ ਆਪਾਂ ਉੱਥੋਂ ਖੜ੍ਹ ਕੇ ਤੁਹਾਨੂੰ ਦਿਖਾਵਾਂਗੇ ਵੀ ਸਮੁੰਦਰ ਕਿਸ ਤਰ੍ਹਾਂ ਦੀਂਹਦਾ। ਮੌਨਸੂਨ ਦਾ ਸਮਾਂ ਹੋਣ ਕਰਕੇ ਇੱਥੇ ਰੌਣਕਾਂ ਜਿਹੜੀਆਂ ਨੇ ਥੋੜ੍ਹੀਆਂ ਜਿਹੀਆਂ ਘੱਟ ਨੇ, ਪਰ ਫਿਰ ਵੀ ਬਹੁਤ ਲੋਕ ਸ਼ਾਮ ਨੂੰ ਬੀਚ ਦੇ ਕੰਢੇ ਆ ਜਾਂਦੇ ਆ। ਬੀਚ ਦੇ ਕੰਢੇ 'ਤੇ ਇੱਦਾਂ ਬਣੇ ਹੋਏ ਆ, ਇੱਥੇ ਨਿਰੰਤਰ ਮਿਊਜ਼ਿਕ ਚੱਲਦਾ ਕਿ ਤੁਸੀਂ ਹਰ ਕੁਝ ਖਾ ਪੀ ਸਕਦੇ ਹੋ, ਇੱਥੇ ਕੋਈ ਰੋਕ ਟੋਕ ਨਹੀਂ ਹੈਗੀ। ਅਤੇ ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਫਿਰ ਕਰਦੇ ਹਾਂ ਅਗਲੀਆਂ ਗੱਲਾਂ। ਇਹ ਅਲੱਗ-ਅਲੱਗ ਸਟਾਲਾਂ ਤੋਂ ਜਿਹੜੇ ਜਿੰਨੇ ਬਣੇ ਹੋਏ ਆ ਸਟਾਲ ਬੀਚ ਦੇ ਉੱਤੇ ਸਮੁੰਦਰ ਕਿਨਾਰੇ, ਇਹ ਉਹਨਾਂ ਦੇ ਕਹਿ ਲਓ ਵੀ ਖੜ੍ਹੇ ਨੇ ਏਜੰਟ ਕਹਿ ਲਓ। ਇਹ ਦੱਸਦੇ ਆ ਕਿ ਸਾਡੇ ਇੱਥੇ ਆਓ, ਅਸੀਂ ਆਹ ਚੀਜ਼ ਤੁਹਾਨੂੰ ਦੇਵਾਂਗੇ, ਇੰਨੇ ਪੈਸੇ ਦੀ ਦੇਵਾਂਗੇ, ਮੈਨੂ ਇਹਨਾਂ ਕੋਲੇ ਆ। ਦੂਜੀ ਗੱਲ ਆ ਕਿ Goa ਦੇ ਵਿੱਚ ਜਿਹੜਾ ਵੀ ਕੋਈ ਟੂਰਿਸਟ ਜਾਂਦਾ, ਉਹ ਇੱਥੇ ਨਿੱਕਰਾਂ ਪਾ ਕੇ ਅਤੇ ਟੀ ਸ਼ਰਟ ਪਾ ਕੇ ਕਿਉਂ ਘੁੰਮਦਾ? ਉਹ ਸਿਰਫ ਇਸ ਕਰਕੇ ਘੁੰਮਦਾ ਕਿ Goa ਵਾਲਿਆਂ ਨੂੰ ਜਾਂ ਫਿਰ ਜਿਹੜੇ ਉੱਥੇ ਲੋਕ ਟੂਰਿਸਟ ਆਏ ਹੋਏ ਆ ਉਹਨਾਂ ਨੂੰ ਪਤਾ ਲੱਗ ਜੇ ਕਿ ਅਸੀਂ ਵੀ ਟੂਰਿਸਟ ਹਾਂ। ਇੱਥੇ ਇੱਕ ਰਿਵਾਜ਼ ਹੀ ਆ ਕਿ ਤੁਹਾਨੂੰ ਸ਼ੋਰਟ ਅਤੇ ਟੀ ਸ਼ਰਟ ਪਾ ਕੇ ਹੀ ਘੁੰਮਣਾ ਪੈਂਦਾ। ਦੂਜੀ ਗੱਲ ਆ ਕਿ ਚੱਪਲਾਂ ਪਾਈਆਂ ਪੈਰਾਂ ਦੇ ਵਿੱਚ, ਜਾਣੀ ਕਿ ਸਾਰੀਆਂ ਚੀਜ਼ਾਂ ਇਹ ਦੱਸਦੀਆਂ ਕਿ ਅਸੀਂ ਬੇਫਿਕਰ ਹਾਂ। ਅਤੇ ਦੂਜੀ ਗੱਲ ਆ ਕਿ ਪਾਣੀ ਦੇ ਵਿੱਚ ਵੀ ਜੇ ਬੰਦਾ ਚਲੇ ਜਾਂਦਾ ਤਾਂ ਬੂਟ ਬਾਟ ਗਿੱਲੇ ਨਹੀਂ ਹੁੰਦੇ। ਇਹ ਸਾਡੇ ਇੰਜੀਨੀਅਰ ਸਾਹਿਬ ਹਰਜੀਤ ਸਾਹਿਬ, ਸਮੁੰਦਰ ਕੰਢੇ ਖੜ੍ਹੇ ਹਾਂ ਅਸੀਂ ਅਤੇ ਆਲੇ ਦੁਆਲੇ ਪੂਰਾ ਮਾਹੌਲ ਬਣਿਆ ਹੋਇਆ, ਅਲੱਗ ਅਲੱਗ ਤਰ੍ਹਾਂ ਦਾ ਮਿਊਜ਼ਿਕ ਚੱਲਦਾ ਅਤੇ ਮੈਨੂੰ ਲੱਗਦਾ ਕਿ ਤੁਹਾਨੂੰ ਇਹ ਵਲੋਗ ਵਧੀਆ ਲੱਗੂ। ਆਉਣ ਵਾਲੀਆਂ Goa ਦੇ ਵਿੱਚ ਹੋਰ ਬੜੀਆਂ ਆਪਣੀਆਂ ਵੀਡੀਓ ਆ ਰਹੀਆਂ ਨੇ ਜਿਹਦੇ ਵਿੱਚ ਅਲੱਗ-ਅਲੱਗ ਚੀਜ਼ਾਂ ਦਰਸਾਈਆਂ ਜਾਣਗੀਆਂ। ਜਿਹੜਾ ਬੰਦਾ ਜਾਣੀ ਕਿ ਥਾਈਲੈਂਡ ਗਿਆ ਵਾ ਅਤੇ Goa ਨਹੀਂ ਗਿਆ, ਅਤੇ ਉਹਨੂੰ ਥਾਈਲੈਂਡ ਦਾ ਅਤੇ Goa ਦਾ ਵੀ ਫਰਕ ਪਤਾ ਲੱਗ ਜੂਗਾ ਵੀ ਕੀ ਫਰਕ ਆ। ਅਤੇ ਇਸ ਕਰਕੇ ਆ Goa ਜੇ ਮੌਕਾ ਮਿਲਦਾ ਤੁਹਾਨੂੰ ਤਾਂ ਇੱਕ ਵਾਰ ਜ਼ਰੂਰ ਆਇਓ, ਦੇਖ ਕੇ ਜਾਇਓ। ਅਤੇ ਸਾਡੀ ਟੀਮ ਆ, ਅਸੀਂ ਇੱਥੇ ਖਾਣਾ ਖਾਧਾ ਅਤੇ ਸਮੁੰਦਰ ਦੇ ਕੰਢੇ ਆ, ਮਿਊਜ਼ਿਕ ਚੱਲਦਾ ਪਿਆ। ਅਤੇ ਜੇ ਤੁਹਾਨੂੰ ਇਹ ਵਲੋਗ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਮਿਲਦੇ ਹਾਂ ਛੇਤੀ ਨਵੇਂ ਵਲੋਗ 'ਚ। ਜਦ ਤੱਕ ਤੁਸੀਂ ਜਿਹੜੇ ਆਹ ਸੀਨਾਂ ਦਾ ਨਜ਼ਾਰਾ ਲਓ। ਧੰਨਵਾਦ। ਪੁਰਾਣੀਆਂ ਵੀਡੀਓ ਨੂੰ ਪਿਆਰ ਦੇਣ ਵਾਸਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਰਾਤ ਦੇ ਵੱਜ ਗਏ ਗਿਆਰਾਂ, ਦਿਓ ਫਿਰ ਇਜਾਜ਼ਤ।
ਭਾਜੀ ਹੁਣਾਂ ਦੇ ਹੋਟਲ 'ਚ ਹੀ ਠਹਿਰੇ ਆ।
ਵਧੀਆ ਲੱਗਾ ਤੁਹਾਨੂੰ ਮਿਲ ਕੇ ਵੀਰ।
ਹਾਂ, ਜਿਉਂਦੇ ਰਹੋ ਭਾਜੀ, ਜਿਉਂਦੇ ਰਹੋ, ਜਿਉਂਦੇ ਰਹੋ। ਇਹ ਸਾਡੇ ਹਰਜੀਤ ਸਾਹਿਬ ਤੇ ਸਾਡੇ ਧਰਮਿੰਦਰ ਜੀ।